ਲਓ ਜੀ, ਸੂਟ ਹਨਾ ਡਿਸਪਲੇ ਕੀਤੇ ਹੋਏ ਨੇ ਤੇ ਆ ਰੱਖੜੀਆਂ ਲਾਈਆਂ ਹੋਈਆਂ ਨੇ। ਦੇਖੋ, ਰੱਖੜੀਆਂ ਦਾ ਤਿਉਹਾਰ ਜਿਹੜਾ ਆਉਣ ਵਾਲਾ ਹੈ, ਇਸ ਕਰਕੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਹਾਂ ਸ਼ਹਿਰ ਨਾਭੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨਾਭੇ ਸ਼ਹਿਰ ਦਾ ਬਾਜ਼ਾਰ ਦਿਖਾਵਾਂਗੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਚੱਲਦੇ ਆਪਾਂ ਸਾਰੀ ਮਾਰਕੀਟ। ਲਓ ਜੀ, ਇਹ ਸਾਰੀ ਮਾਰਕੀਟ ਹੈ ਨਾਭੇ ਸ਼ਹਿਰ ਦੀ। ਆਪਾਂ ਬੌੜਾਂ ਗੇਟ ਤੋਂ ਐਂਟਰ ਹੋਏ ਹਾਂ ਅੱਜ ਤੇ ਚੱਲਦੇ ਹਾਂ, ਇਹ ਸਾਰੀ ਮਾਰਕੀਟ ਦਿਖਾਉਂਦੇ ਹਾਂ ਤੁਹਾਨੂੰ। ਬਹੁਤ ਵੱਡਾ ਬਾਜ਼ਾਰ ਹੈ ਨਾਭੇ ਸ਼ਹਿਰ ਦਾ ਤੇ ਸਾਰੀ ਮਾਰਕੀਟ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਸ਼ਾਮ ਦਾ ਟਾਈਮ ਹੈ ਤੇ ਸ਼ਾਮ ਦੇ ਟਾਈਮ ਬਹੁਤ ਰੌਣਕ ਹੁੰਦੀ ਹੈ ਮਾਰਕੀਟ ਦੇ ਵਿੱਚ, ਨਾਭੇ ਸ਼ਹਿਰ ਦੇ ਬਾਜ਼ਾਰ ਵਿੱਚ। ਆਹ ਦੇਖ ਸਕਦੇ ਹੋ ਉੱਥੇ ਜਿਵੇਂ ਹੋਟਲ ਆ ਗਏ ਹਨਾ, ਤੇ ਬਹੁਤ ਵੱਡੇ ਵੱਡੇ ਹੋਟਲ, ਕੱਪੜੇ ਵਾਲੀਆਂ ਦੁਕਾਨਾਂ ਇਹ ਮਾਰਕੀਟ ਦੇ ਵਿੱਚ ਜਿਹੜੀਆਂ ਹੈਗੀਆਂ ਨੇ। ਆਹ ਦੇਖ ਸਕਦੇ ਹੋ ਉੱਥੇ ਜਿਵੇਂ ਰੈਡੀਮੇਡ ਕੱਪੜੇ ਹਨਾ ਲਾਏ ਹੋਏ ਨੇ ਦੁਕਾਨਾਂ ਤੇ। ਤੇ ਸ਼ਹਿਰ ਨਾਭੇ ਦੇ ਆਲੇ ਦੁਆਲੇ ਕਾਫੀ ਸਾਰੇ ਗੇਟ ਨੇ, ਜਿਵੇਂ ਪਟਿਆਲਾ ਗੇਟ ਹਨਾ। ਆਪਾਂ ਹੁਣ ਬੌੜਾਂ ਗੇਟ ਤੋਂ ਐਂਟਰ ਹੋਏ ਹਾਂ ਤੇ ਪਟਿਆਲਾ ਗੇਟ ਹੋ ਗਿਆ, ਮੈਸ ਗੇਟ, ਦੁਲੱਦੀ ਗੇਟ, ਐਵੇਂ ਸਾਰੇ ਗੇਟ ਨੇ। ਤੇ ਆਹ ਦੇਖ ਸਕਦੇ ਹੋ ਤੁਸੀਂ ਦੁਕਾਨਾਂ ਇੱਥੇ ਬਹੁਤ ਵੱਡੀਆਂ ਵੱਡੀਆਂ ਹਨ। ਮੱਛਰਦਾਨੀਆਂ ਹੋ ਗਈਆਂ ਜਿਵੇਂ, ਹਰੇ ਪਰਦੇ ਲਾਉਣ ਵਾਲੇ ਘਰਾਂ ਤੇ ਧੁੱਪ ਤੋਂ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ, ਕੁਛ ਕੁ ਜੁੱਤੀਆਂ ਵਾਲੀਆਂ ਦੁਕਾਨਾਂ। ਤੇ ਦੋਨੋਂ ਸਾਈਡ ਇਹ ਮਾਰਕੀਟ ਹੈ। ਇੱਥੇ ਕੁਛ ਆਹ ਆ ਇਲੈਕਟ੍ਰੋਨਿਕ ਦੇ ਸਮਾਨ ਦੀਆਂ ਦੁਕਾਨਾਂ ਆ ਗਈਆਂ ਹਨਾ। ਲਓ ਜੀ, ਏਸੀ ਹੋ ਗਏ, ਫੋਨ ਵਾਲੀਆਂ ਦੁਕਾਨਾਂ। ਦੋਨੋਂ ਸਾਈਡ ਮਾਰਕੀਟ ਹੈ, ਇਹ ਬਹੁਤ ਵੱਡੀ ਮਾਰਕੀਟ ਹੈ। ਇੱਧਰਲੀ ਸਾਈਡ ਵੀ ਦੁਕਾਨਾਂ ਨੇ ਤੇ ਅਗਲੇ ਵਾਲੇ ਪਾਸੇ ਕੱਪੜੇ ਵਾਲੀਆਂ ਦੁਕਾਨਾਂ ਵੀ ਬਹੁਤ ਵੱਡੀਆਂ ਵੱਡੀਆਂ ਹੈਗੀਆਂ ਨੇ, ਸੂਟਾਂ ਵਾਲੀਆਂ ਦੁਕਾਨਾਂ। ਉਹ ਵੀ ਆਪਾਂ ਸਾਰਾ ਮਾਰਕੀਟ ਅੱਜ ਕਵਰ ਕਰਾਂਗੇ। ਤੇ ਸ਼ਾਮ ਦੇ ਟਾਈਮ ਬਹੁਤ ਕਰਾਊਡ ਹੁੰਦਾ ਨਾਭੇ ਸ਼ਹਿਰ ਦੇ ਬਾਜ਼ਾਰ ਦੇ ਵਿੱਚ, ਕਿਉਂਕਿ ਦਿਨ 'ਚ ਹੁਣ ਗਰਮੀ ਬਹੁਤ ਹੁੰਦੀ ਆ, ਸ਼ਾਮ ਨੂੰ ਹੀ ਸਾਰੇ ਆਉਂਦੇ ਨੇ ਮਾਰਕੀਟ ਦੇ ਵਿੱਚ। ਤੇ ਦੋਨੋਂ ਸਾਈਡ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਕੁਛ ਕੁ ਇੱਥੇ ਕਰਿਆਨਾ ਸਟੋਰ ਜਿਹੜੇ ਹੈਗੇ ਨੇ ਤੇ ਸਾਹਮਣੇ ਵਾਲੇ ਪਾਸੇ ਘਰਾਂ ਦੀ ਵਰਤੋਂ ਵਾਲਾ ਸਮਾਨ ਆ, ਗੈਸ ਚੁੱਲ੍ਹੇ ਵਾਲੀਆਂ ਦੁਕਾਨਾਂ ਹਨਾ, ਐਵੇਂ ਦੀਆਂ ਦੁਕਾਨਾਂ। ਹਰੇਕ ਤਰੀਕੇ ਦੀ ਦੁਕਾਨ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਜਿਹੜੀ ਮਿਲੂਗੀ, ਇੱਥੇ ਦੇਖ ਸਕਦੇ ਹੋ। ਲਓ ਜੀ, ਕੁਛ ਸਾਈਕਲ ਵਾਲੀਆਂ ਦੁਕਾਨਾਂ ਵੀ ਇੱਥੇ ਜਿਹੜੀਆਂ ਹੈਗੀਆਂ ਨੇ। ਆ ਜੁੱਤੀ ਵਾਲੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ। ਆਹ ਕੁੜੀਆਂ ਵਾਲੇ ਕੱਪੜੇ ਬਾਹਰ ਜਿਹੜੇ ਡਿਸਪਲੇ ਕੀਤੇ ਹੋਏ ਨੇ। ਇਸ ਤਰ੍ਹਾਂ ਦੀਆਂ ਦੁਕਾਨਾਂ ਇਹ ਮਾਰਕੀਟ ਦੇ ਵਿੱਚ ਹੈਗੀਆਂ ਨੇ। ਆ ਇੱਥੋਂ ਕੱਪੜਿਆਂ ਵਾਲੀਆਂ ਦੁਕਾਨਾਂ ਨੇ, ਦੇਖੋ ਸੂਟਾਂ ਵਾਲੀਆਂ ਦੁਕਾਨਾਂ ਹਨਾ। ਤੇ ਇੱਧਰਲੀ ਸਾਈਡ ਵੀ ਕੁਛ ਇਹ ਬਾਜ਼ਾਰ ਹੈ, ਇੱਧਰਲੀ ਸਾਈਡ ਵੀ ਉਸੇ ਤਰ੍ਹਾਂ ਦੁਕਾਨਾਂ ਨੇ। ਇਹ ਸਾਰਾ ਜਿਹੜਾ ਬਾਜ਼ਾਰ ਹੈ ਸ਼ਹਿਰ ਨਾਭੇ ਦਾ ਹਨਾ, ਇਹ ਇੱਕ ਦੂਜੇ ਨਾਲ ਕਨੈਕਟ ਹੈ ਸਾਰੀ ਮਾਰਕੀਟ। ਜਿਵੇਂ ਆਪਾਂ ਬੌੜਾ ਗੇਟ ਤੋਂ ਐਂਟਰ ਹੋਏ ਹਾਂ ਤਾਂ ਆਪਾਂ ਨਾਭੇ ਦੀ ਦੂਸਰੀ ਸਾਈਡ ਨਿਕਲ ਜਾਂਗੇ ਮਾਰਕੀਟ ਦੇ ਵਿੱਚ ਵਿੱਚ ਦੀ ਜਾ ਕੇ।
ਬਹੁਤ ਰੌਣਕ ਹੈ ਬਾਜ਼ਾਰ ਦੇ ਵਿੱਚ। ਇੱਥੇ ਜਿਵੇਂ ਲੋਅਰਾਂ, ਟੀ-ਸ਼ਰਟਾਂ ਹਨਾ ਟੰਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਲਓ ਜੀ, ਤੇ ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਜਿਹੜੀ ਦੇਖ ਰਹੇ ਹੋ। ਜੇ ਕੋਈ ਨਾਭੇ ਤੋਂ ਦੇਖ ਰਿਹਾ ਉਹ ਵੀ ਕਮੈਂਟ ਕਰਕੇ ਦੱਸਿਓ। ਬਾਕੀ ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ ਤੁਸੀਂ ਜਿਹੜੀ ਵੀਡੀਓ ਦੇਖ ਰਹੇ ਹੋ, ਕਮੈਂਟ ਕਰਕੇ ਦੱਸਿਓ। ਆਹ ਸੂਟ ਬਾਹਰ ਲਾਏ ਹੋਏ ਨੇ ਹਨਾ, ਦੇਖ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਇੱਥੇ ਬਹੁਤ ਵੱਡੀਆਂ ਵੱਡੀਆਂ ਸੂਟਾਂ ਵਾਲੀਆਂ ਦੁਕਾਨਾਂ ਹੈਗੀਆਂ ਨੇ ਨਾਭੇ ਸ਼ਹਿਰ ਦੀ ਮਾਰਕੀਟ ਦੇ ਵਿੱਚ। ਲਓ ਜੀ, ਤੇ ਆ ਜਿਵੇਂ ਗੋਲ ਗੱਪੇ ਵਾਲੀਆਂ ਲੱਗੀਆਂ ਹੋਈਆਂ ਨੇ ਹਨਾ, ਫਰੂਟ ਚਾਟ, ਆਲੂ ਕੁਲਚਾ, ਐਵੇਂ ਦੀਆਂ ਦੁਕਾਨਾਂ ਵੀ ਇੱਥੇ ਜਿਹੜੀਆਂ ਹੁੰਦੀਆਂ ਨੇ ਮਾਰਕੀਟ ਦੇ ਵਿੱਚ। ਇੱਧਰ ਵੀ ਸਾਰੀਆਂ ਖਾਣ ਪੀਣ ਵਾਲੀਆਂ ਨੇ ਦੁਕਾਨਾਂ ਹਨਾ, ਬਰਗਰ ਵਾਲੀਆਂ, ਕੁਲਚੇ ਵਾਲੀਆਂ, ਆਹ ਸਾਈਡ ਸਾਰੀਆਂ ਦੇਖ ਸਕਦੇ ਹੋ ਤੁਸੀਂ। ਜੂਸ ਵਾਲੀ ਆ ਗਈ ਜਿਵੇਂ। ਤੇ ਇੱਥੇ ਅਗਲੇ ਵਾਲੇ ਪਾਸੇ ਕੁਛ ਕੁ ਮੈਡੀਕਲ ਸਟੋਰ ਨੇ, ਕਿਉਂਕਿ ਇੱਥੇ ਸਿਵਲ ਹਸਪੀਟਲ ਹੈ ਨਾਭੇ ਦਾ ਨੇੜੇ। ਅਗਲੇ ਵਾਲੇ ਪਾਸੇ ਬਹੁਤ ਭੀੜ ਹੈ ਮਾਰਕੀਟ ਦੇ ਵਿੱਚ, ਬਹੁਤ ਰਸ਼ ਹੈ। ਤੇ ਆਹ ਹਸਪੀਟਲ ਆ ਗਿਆ ਹਨਾ, ਤੇ ਆਹ ਹਸਪੀਟਲ ਕਰਕੇ ਇੱਥੇ ਸਾਰੇ ਆਲੇ ਦੁਆਲੇ ਇਹ ਮੈਡੀਕਲ ਸਟੋਰ ਨੇ। ਇਹ ਇਕੱਠੀ ਹੋਈ ਹੈ ਮਾਰਕੀਟ ਸਾਰੀ, ਜਿਵੇਂ ਇੱਥੇ ਮੈਡੀਕਲ ਸਟੋਰ ਨੇ ਤੇ ਅਗਲੇ ਵਾਲੇ ਪਾਸੇ ਕੱਪੜਿਆਂ ਵਾਲੀਆਂ ਦੁਕਾਨਾਂ ਸ਼ੁਰੂ ਹੋ ਜਾਣਗੀਆਂ। ਕੁਝ ਹੋਰ ਡੇਲੀ ਵਰਤੋਂ ਵਾਲਾ ਜਿਹੜਾ ਸਮਾਨ ਘਰਾਂ ਦਾ, ਉਹ ਸਾਰਾ ਬਾਜ਼ਾਰ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਬਹੁਤ ਕਰਾਊਡ ਹੈ ਮਾਰਕੀਟ ਦੇ ਵਿੱਚ ਹਨਾ, ਸ਼ਾਮ ਦੇ ਟਾਈਮ ਕਰਕੇ ਬਹੁਤ ਰੌਣਕ ਹੈ ਬਾਜ਼ਾਰ 'ਚ। ਆਹ ਖਾਣ ਪੀਣ ਵਾਲੀਆਂ ਦੁਕਾਨਾਂ ਇੱਥੇ ਦੇਖ ਸਕਦੇ ਹੋ। ਲਓ ਜੀ, ਫਰੂਟ ਚਾਟ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਨਾਭਾ ਸ਼ਹਿਰ ਬਹੁਤ ਪੁਰਾਣਾ ਸ਼ਹਿਰ ਹੈ, ਜਿਵੇਂ ਆਪਾਂ ਨੂੰ ਪਤਾ ਹੈ। ਬਹੁਤ ਵੱਡੀ ਮਾਰਕੀਟ ਹੈ, ਕੁਛ ਕੁ ਮਾਰਕੀਟ ਆਲੇ ਦੁਆਲੇ ਵੀ ਹੈ, ਜਿਵੇਂ ਬਾਹਰਲੇ ਰੋਡ ਹੋ ਗਏ ਹਨਾ, ਬਾਈਪਾਸ ਹੋ ਗਏ। ਤੇ ਇਹ ਨਾਭੇ ਸ਼ਹਿਰ ਦੀ ਪੁਰਾਣੀ ਮਾਰਕੀਟ ਹੈ ਸਾਰੀ, ਜਿਹੜੀ ਵੀਡੀਓ 'ਚ ਆਪਾਂ ਦੇਖ ਰਹੇ ਹਾਂ। ਆਹ ਜੁੱਤੀ ਵਾਲੀਆਂ ਦੁਕਾਨਾਂ ਆ ਗਈਆਂ ਹਨਾ, ਤੇ ਆ ਜਿਵੇਂ ਸਬਜ਼ੀ ਵੇਚ ਰਿਹਾ ਬਾਈ, ਦੇਖ ਸਕਦੇ ਹੋ ਤੁਸੀਂ। ਲਓ ਜੀ, ਅੱਗੇ ਚੱਲਦੇ ਹਾਂ, ਅੱਗੇ ਮਾਰਕੀਟ ਦੇਖਦੇ ਹਾਂ। ਇੱਥੇ ਵੀ ਕੁਛ ਖਾਣ ਪੀਣ ਵਾਲੇ ਸਮਾਨ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਲਓ ਜੀ, ਆਹ ਕੱਪੜੇ ਕੁਛ ਬਾਹਰ ਲਾਏ ਹੋਏ ਨੇ ਹਨਾ। ਇੱਧਰਲੀ ਵਾਲੀ ਸਾਈਡ ਆ ਕੁਛ ਫਲਾਂ ਸਬਜ਼ੀਆਂ ਵਾਲੀਆਂ ਦੁਕਾਨਾਂ ਜਿਹੜੀਆਂ ਹੈਗੀਆਂ ਨੇ ਨਾਲ ਨਾਲ ਲੱਗੀਆਂ ਹੋਈਆਂ। ਤੇ ਅੱਗੇ ਚੱਲਦੇ ਹਾਂ, ਅਗਲੇ ਵਾਲੇ ਪਾਸੇ ਸਾਰੀਆਂ ਇੱਥੋਂ ਜਿਵੇਂ ਕੱਪੜੇ ਵਾਲੀਆਂ ਦੁਕਾਨਾਂ ਜਿਹੜੀਆਂ ਸ਼ੁਰੂ ਹੋ ਜਾਣਗੀਆਂ।
ਇੱਥੇ ਤੁਸੀਂ ਦੇਖ ਸਕਦੇ ਹੋ, ਆ ਨਾਲੇ ਹੋਟਲ ਆ ਗਿਆ ਹਨਾ, ਕੱਪੜੇ ਵਾਲੀਆਂ ਦੁਕਾਨਾਂ। ਲਓ ਜੀ, ਇੱਧਰਲੀ ਵਾਲੀ ਸਾਈਡ ਵੀ ਉਸੇ ਤਰ੍ਹਾਂ। ਆਹ ਗੋਲ ਗੱਪੇ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ ਇੱਥੇ ਲੱਗੀਆਂ ਹੋਈਆਂ ਨੇ। ਜਿਵੇਂ ਸ਼ਾਮ ਟਾਈਮ ਸਾਰੇ ਸ਼ਹਿਰਾਂ ਦੇ ਵਿੱਚ ਫਾਸਟ ਫੂਡ ਵਾਲੀਆਂ ਦੁਕਾਨਾਂ ਜਿਹੜੀਆਂ ਉਹ ਲੱਗ ਜਾਂਦੀਆਂ ਨੇ। ਆਹ ਕੁਛ ਕਰਿਆਨਾ ਸਟੋਰ ਆ ਗਏ ਉਰੇ, ਆਹ ਪੌੜੀਆਂ ਹੋ ਗਈਆਂ ਨਾ, ਐਵੇਂ ਦੀਆਂ ਦੁਕਾਨਾਂ, ਬਹੁਤ ਸਾਰਾ ਸਮਾਨ ਹੈ ਤੇ ਰਸ਼ ਬਹੁਤ ਰਹਿੰਦਾ ਮਾਰਕੀਟ ਦੇ ਵਿੱਚ। ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਿਆ, ਆਵਾਜਾਈ ਬਹੁਤ ਚੱਲਦੀ ਹੈ ਬਾਜ਼ਾਰ ਦੇ ਵਿੱਚ, ਕਿਉਂਕਿ ਹੁਣ ਗਰਮੀਆਂ ਦਾ ਸੀਜ਼ਨ ਹੈ, ਤਾਂ ਕਰਕੇ ਸ਼ਾਮ ਦੇ ਟਾਈਮ ਮਾਰਕੀਟ ਦੇ ਵਿੱਚ ਆਉਂਦੇ ਨੇ ਸਾਰੇ। ਆ ਕੁਛ ਕੁ ਉੱਪਰ ਇਮਾਰਤ ਹੈ ਨਾ ਕਾਫੀ ਪੁਰਾਣੇ ਤਰੀਕੇ ਦੀ ਵੀ ਹੈਗੀ ਆ, ਦੇਖ ਸਕਦੇ ਹੋ, ਕਿਉਂਕਿ ਨਾਭਾ ਪੁਰਾਣਾ ਸ਼ਹਿਰ ਹੈ, ਰਾਜਿਆਂ ਦਾ ਸ਼ਹਿਰ ਹੈ। ਇੱਥੇ ਆਹ ਦੁਕਾਨਾਂ ਦੇਖ ਸਕਦੇ ਹੋ ਤੁਸੀਂ, ਸਾਰੇ ਕਰਿਆਨਾ ਸਟੋਰ ਨੇ ਇਹ। ਇੱਧਰਲੀ ਸਾਈਡ ਵੀ ਉਸੇ ਤਰ੍ਹਾਂ। ਲਓ ਜੀ, ਐਵੇਂ ਆ ਦੁਕਾਨਾਂ ਬਾਜ਼ਾਰ ਦੇ ਵਿੱਚ ਤੁਹਾਨੂੰ ਲੱਗੀਆਂ ਹੋਈਆਂ ਇੱਥੇ ਜਿਹੜੀਆਂ ਮਿਲ ਜਾਣਗੀਆਂ। ਆਹ ਖਾਣ ਪੀਣ ਵਾਲੀਆਂ, ਫਾਸਟ ਫੂਡ ਵਾਲੀਆਂ ਦੁਕਾਨਾਂ ਹਨਾ ਇੱਥੇ ਜਿਹੜੀਆਂ ਹੁੰਦੀਆਂ ਨੇ। ਆਹ ਰੱਖੜੀਆਂ ਦੇ ਬੋਰਡ ਜਿਹੜੇ ਲੱਗੇ ਹੋਏ ਨੇ ਨਾ, ਫੈਂਸੀ ਰੱਖੜੀਆਂ ਦੇ, ਕਿਉਂਕਿ ਹੁਣ ਰੱਖੜੀਆਂ ਦਾ ਤਿਉਹਾਰ ਆਉਣ ਵਾਲਾ ਹੈ। ਸਾਰੀਆਂ ਦੁਕਾਨਾਂ ਵਾਲਿਆਂ ਨੇ ਰੱਖੜੀਆਂ ਜਿਹੜੀਆਂ ਰੱਖ ਲਈਆਂ ਨਾ ਲਿਆ ਕੇ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਆ ਕੁਛ ਜਨਰਲ ਸਟੋਰ ਨੇ, ਕੱਪੜੇ ਵਾਲੀਆਂ ਦੁਕਾਨਾਂ। ਜਿਵੇਂ ਆਪਾਂ ਦੱਸਿਆ ਵੀਡੀਓ ਦੇ ਸ਼ੁਰੂ ਦੇ ਵਿੱਚ, ਇਹ ਬਹੁਤ ਵੱਡੀ ਮਾਰਕੀਟ ਹੈ ਸ਼ਹਿਰ ਨਾਭੇ ਦੀ। ਇੱਥੇ ਚੁੰਨੀਆਂ ਲਾਈਆਂ ਹੋਈਆਂ ਨੇ ਜਿਵੇਂ ਹਨਾ, ਦੇਖ ਸਕਦੇ ਹੋ। ਲਓ ਜੀ, ਆਹ ਸੂਟਾਂ ਵਾਲੀਆਂ ਦੁਕਾਨਾਂ ਵੱਡੀਆਂ ਵੱਡੀਆਂ, ਕੁਛ ਰੈਡੀਮੇਡ ਕੱਪੜੇ ਵਾਲੀਆਂ ਦੁਕਾਨਾਂ। ਆਹ ਸਾਈਡ ਸਾਰੀਆਂ ਤੁਹਾਨੂੰ ਹੁਣ ਕੱਪੜੇ ਵਾਲੀਆਂ ਦੁਕਾਨਾਂ ਹੀ ਮਿਲਣਗੀਆਂ ਅਗਲੇ ਵਾਲੇ ਪਾਸੇ ਜਾ ਕੇ। ਆਹ ਇਹ ਬਾਜ਼ਾਰ ਵੀ ਕਾਫੀ ਸੰਘਣਾ ਹੈ। ਆਹ ਜੁੱਤੀਆਂ ਦੇਖ ਸਕਦੇ ਹੋ ਨਾ। ਲਓ ਜੀ, ਉੱਪਰ ਕੱਪੜੇ ਡਿਸਪਲੇ ਕੀਤੇ ਹੋਏ ਨੇ। ਆਹ ਦੇਖ ਸਕਦੇ ਹੋ ਜਿਵੇਂ ਸੂਟ ਲਾਏ ਹੋਏ ਨੇ ਇੱਥੇ ਹਨਾ। ਲਓ ਜੀ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਤੁਹਾਨੂੰ ਇੱਥੇ ਸੂਟਾਂ ਵਾਲੀਆਂ ਜਿਹੜੀਆਂ ਮਿਲ ਜਾਣਗੀਆਂ, ਵੱਡੇ ਵੱਡੇ ਸਟੋਰ। ਇੱਧਰ ਸਾਰੀਆਂ ਸੂਟਾਂ ਵਾਲੀਆਂ ਦੁਕਾਨਾਂ ਨੇ ਜ਼ਿਆਦਾਤਰ। ਆਹ ਤੁਸੀਂ ਦੇਖ ਸਕਦੇ ਹੋ ਇੱਥੇ ਵੀ ਕੱਪੜੇ ਜਿਹੜੇ ਬਾਹਰ ਡਿਸਪਲੇ ਕੀਤੇ ਹੋਏ ਨੇ। ਆਹ ਬਾਈ ਇੱਥੇ ਚੁੰਨੀਆਂ ਰੰਗ ਦਾ ਉੱਪਰ ਚੁੰਨੀਆਂ ਪਾਈਆਂ ਹੁੰਦੀਆਂ ਨੇ ਬਾਈ ਦੀਆਂ। ਲਓ ਜੀ, ਬਾਕੀ ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ, ਜਿਵੇਂ ਆਪਾਂ ਵੀਡੀਓ ਦੇ ਸ਼ੁਰੂ ਦੇ ਵਿੱਚ ਵੀ ਤੁਹਾਨੂੰ ਕਿਹਾ ਸੀਗਾ ਕਿ ਕਿਹੜੇ ਕਿਹੜੇ ਸ਼ਹਿਰ ਤੋਂ ਤੁਸੀਂ ਸਾਡੀ ਜਿਹੜੀ ਵੀਡੀਓ ਦੇਖ ਰਹੇ ਹੋ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਆਹ ਦੁਪੱਟੇ ਲਾਏ ਹੋਏ ਨੇ ਹਨਾ। ਆਹ ਸਾਰੀਆਂ ਕੱਪੜੇ ਵਾਲੀਆਂ ਦੁਕਾਨਾਂ ਨੇ, ਦੇਖੋ ਕੁਛ ਰੈਡੀਮੇਡ ਕੱਪੜੇ ਵਾਲੀਆਂ, ਕੁਛ ਸੂਟਾਂ ਵਾਲੀਆਂ ਦੁਕਾਨਾਂ।
ਇੱਧਰਲੀ ਸਾਈਡ ਕੁਛ ਘਰਾਂ ਦੀ ਵਰਤੋਂ ਵਾਲਾ ਸਮਾਨ ਦੇਖ ਸਕਦੇ ਹੋ ਹਨਾ। ਲਓ ਜੀ, ਨਾਲ ਵਿੱਚ ਕਰਿਆਨਾ ਸਟੋਰ ਵੀ ਹੈਗੇ ਨੇ। ਇਹ ਮਾਰਕੀਟ ਦੇ ਵਿੱਚ ਹਰੇਕ ਤਰੀਕੇ ਦੀ ਤੁਹਾਨੂੰ ਦੁਕਾਨ ਜਿਹੜੀ ਮਿਲ ਜੂਗੀ। ਇਹੀ ਬਾਜ਼ਾਰ ਦੇ ਵਿੱਚ ਕੱਪੜੇ ਵਾਲੀਆਂ ਦੁਕਾਨਾਂ, ਇੱਥੇ ਹੀ ਤੁਹਾਨੂੰ ਕਰਿਆਨਾ ਸਟੋਰ ਜਿਹੜੇ ਮਿਲ ਜਾਣਗੇ ਹਨਾ। ਇੱਥੇ ਤੁਸੀਂ ਦੇਖ ਸਕਦੇ ਹੋ ਬਹੁਤ ਵੱਡੀਆਂ ਵੱਡੀਆਂ ਕੱਪੜੇ ਵਾਲੀਆਂ ਦੁਕਾਨਾਂ ਨੇ। ਆਹ ਸਾਈਡ ਦੇਖ ਸਕਦੇ ਹੋ। ਲਓ ਜੀ, ਤੇ ਇੱਥੇ ਸਾਰੇ ਰੈਡੀਮੇਡ ਕੱਪੜੇ ਹਨਾ ਲਾਏ ਹੋਏ ਨੇ, ਦੇਖ ਸਕਦੇ ਹੋ ਤੁਸੀਂ, ਡਿਸਪਲੇ ਜਿਹੜੇ ਕੀਤੇ ਹੋਏ ਨੇ। ਤੇ ਕੁਛ ਕੁ ਸਬਜ਼ੀ ਵਾਲੀਆਂ ਵੀ ਇੱਥੇ ਲੱਗੀਆਂ ਹੁੰਦੀਆਂ ਨੇ ਦੁਕਾਨਾਂ, ਦੇਖ ਸਕਦੇ ਹੋ ਤੁਸੀਂ। ਆਹ ਸਾਰੀਆਂ ਸੂਟਾਂ ਵਾਲੀਆਂ ਦੁਕਾਨਾਂ ਨੇ, ਦੇਖੋ ਕੱਪੜੇ ਹੀ ਕੱਪੜੇ ਬਾਹਰ ਲਾਏ ਹੋਏ ਨੇ। ਲਓ ਜੀ, ਸੂਟ ਹਨਾ ਡਿਸਪਲੇ ਕੀਤੇ ਹੋਏ ਨੇ। ਤੇ ਆਹ ਰੱਖੜੀਆਂ ਲਾਈਆਂ ਹੋਈਆਂ ਨੇ, ਦੇਖੋ ਰੱਖੜੀਆਂ ਦਾ ਤਿਉਹਾਰ ਜਿਹੜਾ ਆਉਣ ਵਾਲਾ ਹੈ ਇਸ ਕਰਕੇ। ਆਹ ਕੁਛ ਬੈਗ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ, ਬੈਗਾਂ ਵਾਲੀਆਂ ਦੁਕਾਨਾਂ ਆ ਗਈਆਂ ਜਿਵੇਂ। ਤੇ ਅਗਲੇ ਵਾਲੇ ਪਾਸੇ ਚੱਲਦੇ ਹਾਂ, ਅੱਗੇ ਮਾਰਕੀਟ ਸਾਰੀ ਆਪਾਂ ਐਕਸਪਲੋਰ ਕਰਦੇ ਹਾਂ। ਬਹੁਤ ਵੱਡੀ ਇਹ ਮਾਰਕੀਟ ਹੈ ਨਾਭੇ ਸ਼ਹਿਰ ਦੀ। ਇੱਧਰਲੀ ਵਾਲੀ ਸਾਈਡ ਵੀ ਕੁਛ ਕੁ ਸੂਟਾਂ ਵਾਲੀਆਂ ਦੁਕਾਨਾਂ ਜਿਹੜੀਆਂ ਤੁਹਾਨੂੰ ਮਿਲ ਜਾਣਗੀਆਂ। ਆਹ ਦੇਖ ਸਕਦੇ ਹੋ ਨਾ, ਕੱਪੜੇ ਬਾਹਰ ਲਾਏ ਹੋਏ ਨੇ। ਲਓ ਜੀ, ਜੇ ਆਪਾਂ ਨਾਭੇ ਸ਼ਹਿਰ 'ਚ ਜਿਵੇਂ ਬੌੜਾਂ ਗੇਟ ਤੋਂ ਮੈਂ ਐਂਟਰ ਹੋਇਆ ਨਾ, ਇੱਕ ਖੂੰਜਿਓਂ ਐਂਟਰ ਹੋਈਏ ਤਾਂ ਬਾਜ਼ਾਰ ਦੇ ਵਿੱਚ ਦੀ ਉਹ ਆਪਾਂ ਦੂਸਰੇ ਪਾਸੇ ਜਿਹੜਾ ਜਾ ਸਕਦੇ ਹਾਂ। ਇੱਥੇ ਕੱਪੜੇ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ। ਲਓ ਜੀ, ਸੂਟਾਂ ਵਾਲੀਆਂ ਵੱਡੀਆਂ ਵੱਡੀਆਂ ਦੁਕਾਨਾਂ ਨੇ ਨਾਭੇ ਸ਼ਹਿਰ ਦੇ ਵਿੱਚ। ਤੇ ਨਾਲ ਨਾਲ ਕੁਛ ਆਹ ਭਾਂਡੇ ਵਾਲੀਆਂ ਦੁਕਾਨਾਂ ਹਨਾ, ਕੁਛ ਕੁ ਜਵੈਲਰੀ ਸ਼ਾਪਸ ਵੀ ਇੱਥੇ ਜਿਹੜੀਆਂ ਹੈਗੀਆਂ ਨੇ, ਦੇਖ ਸਕਦੇ ਹੋ। ਆਹ ਕੱਪੜੇ ਬਾਹਰ ਲਾਏ ਹੋਏ ਨੇ, ਦੇਖੋ ਕੁੜੀਆਂ ਵਾਲੇ, ਮੁੰਡੇ ਵਾਲੇ ਹਨਾ, ਹਰੇਕ ਤਰੀਕੇ ਦੇ ਕੱਪੜੇ। ਪਲਾਜੋ ਸੂਟ 500-500 ਰੁਪਏ ਐਵੇਂ ਰੇਟ ਜਿਹੜੇ ਲਾਏ ਹੋਏ ਨੇ। ਆਹ ਵੀ ਸੂਟ ਪਏ ਨੇ ਇੱਥੇ ਦੇਖੋ। ਲਓ ਜੀ, ਬਹੁਤ ਵੱਡੀ ਮਾਰਕੀਟ ਹੈ ਇਹ। ਸਾਰੀਆਂ ਇੱਧਰ ਆਲੇ ਦੁਆਲੇ ਸੂਟਾਂ ਵਾਲੀਆਂ ਦੁਕਾਨਾਂ ਨੇ। ਆਹ ਕੁਛ ਕੁ ਪੇਂਟ ਵਾਲੀਆਂ ਦੁਕਾਨਾਂ ਇੱਥੇ ਆ ਗਈਆਂ ਨਾ। ਹਰੇਕ ਤਰੀਕੇ ਦੀ ਦੁਕਾਨ ਤੁਹਾਨੂੰ ਇਹ ਮਾਰਕੀਟ ਦੇ ਵਿੱਚ ਜਿਹੜੀ ਮਿਲੂਗੀ। ਆਹ ਹੋਟਲ ਆ ਗਿਆ ਇੱਥੇ, ਦੇਖ ਸਕਦੇ ਹੋ। ਲਓ ਜੀ, ਮਾਰਕੀਟ ਦੇ ਵਿੱਚ ਹੋਟਲ ਬਹੁਤ ਨੇ।
ਆਹ ਸਾਈਡ ਜਵੈਲਰੀ ਸ਼ਾਪਸ ਨੇ ਸਾਰੀਆਂ। ਇੱਧਰ ਵੀ ਆ ਜਵੈਲਰੀ ਸ਼ਾਪ ਹੈ, ਦੇਖ ਸਕਦੇ ਹੋ। ਆਹ ਵੀ ਹੋਟਲ ਆ ਗਿਆ ਇੱਥੇ ਬਣਿਆ ਹੋਇਆ। ਲਓ ਜੀ, ਨਾਲ ਨਾਲ ਸਾਰੇ ਇਹ ਹੋਟਲ ਨੇ ਇੱਥੇ ਬਣੇ ਹੋਏ। ਤੇ ਇੱਧਰ ਵੀ ਮਾਰਕੀਟ ਹੈ, ਇਹ ਵੀ ਮਾਰਕੀਟ ਆਪਾਂ ਦਿਖਾਉਣੇ ਆਗੇ ਜਾ ਕੇ ਤੁਹਾਨੂੰ। ਬਹੁਤ ਵੱਡੀ ਮਾਰਕੀਟ ਹੈ ਸ਼ਹਿਰ ਨਾਭੇ ਦੀ, ਕਾਫੀ ਸਾਰਾ ਟਾਈਮ ਲੱਗਦਾ ਐਕਸਪਲੋਰ ਕਰਨ ਨੂੰ। ਇੱਥੇ ਦੁਕਾਨਾਂ ਦੇਖ ਸਕਦੇ ਹੋ ਤੁਸੀਂ, ਹਰੇਕ ਤਰੀਕੇ ਦੀ ਦੁਕਾਨ ਤੁਹਾਨੂੰ ਇਹ ਮਾਰਕੀਟ ਦੇ ਵਿੱਚ ਜਿਹੜੀ ਮਿਲ ਜੂਗੀ। ਆਹ ਸਾਈਡ ਸਾਰੀਆਂ ਜਵੈਲਰੀ ਸ਼ਾਪਸ ਨੇ ਇੱਥੇ। ਇਹ ਸਾਰੇ ਸ਼ਹਿਰਾਂ ਦੇ ਵਿੱਚ ਇਹੀ ਹੁੰਦਾ, ਜਵੈਲਰੀ ਸ਼ਾਪਸ ਇੱਕ ਜਗ੍ਹਾ ਹੀ ਹੁੰਦੀਆਂ ਨੇ ਸਾਰੀਆਂ ਇਕੱਠੀਆਂ। ਆਹ ਕੁਛ ਜੁੱਤੀਆਂ ਵਾਲੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਸੂਟ ਬਾਹਰ ਲਾਏ ਹੋਏ ਨੇ, ਵੱਡੇ ਵੱਡੇ ਕੱਪੜਿਆਂ ਵਾਲੇ ਸਟੋਰ ਨੇ ਇੱਥੇ। ਇੱਧਰ ਤੁਸੀਂ ਦੇਖ ਸਕਦੇ ਹੋ ਸੂਟਾਂ ਵਾਲੀਆਂ ਦੁਕਾਨਾਂ ਹਨ। ਲਓ ਜੀ, ਆਹ ਜੁੱਤੀਆਂ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ। ਇੱਥੇ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਹਨਾ, ਜਿਹੜੀਆਂ ਸੂਟਾਂ ਵਾਲੀਆਂ ਦੇਖ ਸਕਦੇ ਹੋ ਤੁਸੀਂ। ਲਓ ਜੀ, ਬਹੁਤ ਵੱਡੀ ਮਾਰਕੀਟ ਹੈ ਇਹ ਸ਼ਹਿਰ ਨਾਭੇ ਦੀ। ਬਹੁਤ ਵੱਡੀਆਂ ਵੱਡੀਆਂ ਤੁਹਾਨੂੰ ਸੂਟਾਂ ਵਾਲੀਆਂ ਦੁਕਾਨਾਂ ਜਿਹੜੀਆਂ ਇੱਥੇ ਮਿਲ ਜਾਣਗੀਆਂ ਨਾ ਬਾਜ਼ਾਰ ਦੇ ਵਿੱਚ। ਆਹ ਕੁਛ ਇੱਧਰ ਮੈਟਾਂ ਵਾਲੀਆਂ, ਕੰਬਲਾਂ ਵਾਲੀਆਂ ਦੁਕਾਨਾਂ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ ਮਾਰਕੀਟ ਦੇ ਵਿੱਚ। ਇੱਥੇ ਵੀ ਦੇਖ ਸਕਦੇ ਹੋ ਤੁਸੀਂ ਸੂਟਾਂ ਵਾਲੀਆਂ ਦੁਕਾਨਾਂ, ਕੱਪੜੇ ਹਨਾ ਲਾਏ ਹੋਏ ਨੇ। ਲਓ ਜੀ, ਆਹ ਕੁੜਤੇ ਹੋ ਗਏ ਹਨਾ ਕੁਛ ਜਿਵੇਂ ਐਵੇਂ ਬਾਹਰ ਡਿਸਪਲੇ ਕੀਤੇ ਹੋਏ ਨੇ, ਦੇਖ ਸਕਦੇ ਹੋ। ਆਹ ਵੀ ਸੂਟਾਂ ਵਾਲੀਆਂ ਦੁਕਾਨਾਂ ਨੇ ਇੱਥੇ। ਤੇ ਚੱਲਦੇ ਹਾਂ ਅੱਗੇ ਵਾਲੇ ਪਾਸੇ, ਅੱਗੇ ਮਾਰਕੀਟ ਆਪਾਂ ਦੇਖਦੇ ਹਾਂ ਸਾਰੀ। ਜਿਵੇਂ ਮੈਂ ਦੱਸ ਰਿਹਾ ਸੀ ਕਿ ਇੱਥੇ ਜਵੈਲਰੀ ਸ਼ਾਪਸ ਨੇ ਸਾਰੀਆਂ, ਸਾਹਮਣੇ ਵੀ ਜਵੈਲਰੀ ਸ਼ਾਪ ਆ ਨਾ। ਆਹ ਲਓ ਜੀ, ਇੱਥੇ ਕੁੜਤੇ ਹਨਾ ਸਾਰੇ ਕੁੜੀਆਂ ਵਾਲੇ ਟੌਪ ਬਾਹਰ ਡਿਸਪਲੇ ਜਿਹੜੇ ਕੀਤੇ ਹੋਏ ਨੇ ਮਾਰਕੀਟ ਦੇ ਵਿੱਚ। ਸ਼ਾਮ ਦੇ ਟਾਈਮ ਮਾਰਕੀਟ ਹੋਰ ਵੀ ਵਧੀਆ ਲੱਗਦੀ ਹੁੰਦੀ ਹੈ, ਕਿਉਂਕਿ ਲਾਈਟਾਂ ਜਿਹੜੀਆਂ ਚੱਲ ਪਾਉਂਦੀਆਂ ਨੇ ਦੁਕਾਨਾਂ ਦੇ ਵਿੱਚ। ਜਿਵੇਂ ਜਿਵੇਂ ਹੋਰ ਹਨੇਰਾ ਹੋਊ ਉਵੇਂ ਉਵੇਂ ਮਾਰਕੀਟ ਜਿਹੜੀ ਸੋਹਣੀ ਲੱਗੂ। ਆਹ ਕੱਪੜੇ ਵਾਲੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਹਨਾ, ਸੂਟ ਲਾਏ ਹੋਏ ਨੇ ਇੱਥੇ ਡਿਸਪਲੇ ਕੀਤੇ ਹੋਏ ਨੇ। ਲਓ ਜੀ, ਆਹ ਟੈਚੀ ਵਾਲੀਆਂ ਦੁਕਾਨਾਂ ਆ ਗਈਆਂ ਜਿਵੇਂ, ਇਸ ਤਰ੍ਹਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇਹ ਮਾਰਕੀਟ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ। ਬੈਗ ਵਾਲੀਆਂ ਦੁਕਾਨਾਂ ਸਾਰੀਆਂ। ਲਓ ਜੀ, ਆਹ ਸਾਈਡ ਵੀ ਬਹੁਤ ਸਾਰੀਆਂ ਸੂਟਾਂ ਵਾਲੀਆਂ ਦੁਕਾਨਾਂ ਨੇ, ਬਹੁਤ ਵੱਡੇ ਵੱਡੇ ਸਟੋਰ ਆਏ ਨੇ ਹਨਾ ਸੂਟਾਂ ਵਾਲੇ। ਆਹ ਰੈਡੀਮੇਡ ਕੱਪੜੇ ਸਾਰੇ ਡਿਸਪਲੇ ਕੀਤੇ ਹੋਏ ਨੇ, ਛੋਟੇ ਬੱਚਿਆਂ ਵਾਲੇ, ਵੱਡੇ ਬੱਚਿਆਂ ਵਾਲੇ। ਲਓ ਜੀ, ਨਾਲ ਨਾਲ ਇੱਧਰ ਕੁਝ ਜਨਰਲ ਸਟੋਰ। ਇੱਥੇ ਕੱਪੜੇ ਵਾਲੀਆਂ ਦੁਕਾਨਾਂ ਬਹੁਤ ਵੱਡੀਆਂ ਵੱਡੀਆਂ ਨੇ, ਬਹੁਤ ਵੱਡੇ ਵੱਡੇ ਕੱਪੜਿਆਂ ਵਾਲੇ ਸਟੋਰ ਨੇਗੇ। ਪੱਗਾਂ ਵਾਲੀਆਂ ਦੁਕਾਨਾਂ ਹਨ। ਇੱਥੇ ਸੂਟ ਲੱਗੇ ਹੋਏ ਨੇ, ਦੇਖੋ। ਲਓ ਜੀ, ਆਹ ਦੇਖ ਸਕਦੇ ਹੋ ਤੁਸੀਂ ਕਿੰਨੇ ਸਾਰੇ ਬਾਹਰ ਇਹ ਸੂਟ ਹਨਾ ਡਿਸਪਲੇ ਕੀਤੇ ਹੋਏ ਨੇ, ਦੇਖੋ। ਲਓ ਜੀ, ਦੋਨੋਂ ਸਾਈਡ ਇਸੇ ਤਰ੍ਹਾਂ, ਆਹ ਸਾਈਡ ਵੀ ਸੂਟਾਂ ਵਾਲੀਆਂ ਦੁਕਾਨਾਂ ਬਹੁਤ ਵੱਡੀਆਂ ਵੱਡੀਆਂ ਨੇ ਮਾਰਕੀਟ ਦੇ ਵਿੱਚ। ਵੱਡੇ ਵੱਡੇ ਜਨਰਲ ਸਟੋਰ, ਵੱਡੀਆਂ ਵੱਡੀਆਂ ਕੱਪੜੇ ਵਾਲੀਆਂ ਦੁਕਾਨਾਂ। ਆਹ ਦੇਖ ਸਕਦੇ ਹੋ ਇੱਥੇ ਸੂਟ ਹਨਾ, ਫਰਾਕ ਸੂਟ ਸਾਰੇ ਜਿਹੜੇ ਡਿਸਪਲੇ ਕੀਤੇ ਹੋਏ ਨੇ। ਆਹ ਸਾਈਡ ਕੁਛ ਪਰਾਂਦੇ ਹੋ ਗਏ ਜਿਵੇਂ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ। ਲਓ ਜੀ, ਆਹ ਫੇਰ ਭਾਂਡੇ ਵਾਲੀਆਂ ਦੁਕਾਨਾਂ ਹਨਾ, ਕੰਬਲਾਂ ਵਾਲੀਆਂ ਦੁਕਾਨਾਂ, ਮੈਟ ਹੋ ਗਏ। ਲਓ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ। ਆ ਇੱਥੇ ਵੀ ਚੁੰਨੀ ਰੰਗਣ ਵਾਲੀਆਂ ਦੁਕਾਨਾਂ ਨੇ, ਦੇਖ ਸਕਦੇ ਹੋ। ਆਹ ਸਮਾਨ ਸਾਰਾ ਪਿਆ ਹੋਣਾ ਉਹਨਾਂ ਦਾ। ਲਓ ਜੀ, ਸਾਰੇ ਜਨਰਲ ਸਟੋਰਾਂ ਤੇ ਰੱਖੜੀਆਂ ਦੇ ਬੋਰਡ ਲੱਗੇ ਹੋਏ ਨੇ, ਜਿਹੜੇ ਫੈਂਸੀ ਰੱਖੜੀਆਂ ਦੇ ਹਨਾ, ਕਿਉਂਕਿ ਰੱਖੜੀਆਂ ਦਾ ਤਿਉਹਾਰ ਜਿਹੜਾ ਹੁਣ ਆਊ ਉਹਦੇ ਕਰਕੇ। ਆ ਇੱਥੇ ਸਾਰੇ ਰੈਡੀਮੇਡ ਕੱਪੜਿਆਂ ਵਾਲਾ ਸਟੋਰ ਆ ਗਿਆ। ਇਸ ਤਰ੍ਹਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇਹ ਮਾਰਕੀਟ ਦੇ ਵਿੱਚ ਜਿਹੜੀਆਂ ਹੈਗੀਆਂ ਨੇ। ਤੇ ਇਧਰੋਂ ਅੱਗੇ ਚੱਲਦੇ ਹਾਂ, ਇੱਥੋਂ ਜਾ ਕੇ ਮੋੜ ਆ ਗਿਆ ਨਾ। ਇੱਥੇ ਦੋਨੋਂ ਸਾਈਡ ਮਾਰਕੀਟ ਹੈ, ਆਹ ਸਾਈਡ ਵੀ ਮਾਰਕੀਟ ਹੈ ਕਾਫੀ ਵੱਡੀ। ਲਓ ਜੀ, ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਨੇ ਜਿਹੜੀਆਂ ਨਾ ਕੱਪੜੇ ਵਾਲੀਆਂ, ਲੋਅਰਾਂ, ਟੀ-ਸ਼ਰਟਾਂ ਬਾਹਰ ਡਿਸਪਲੇ ਜਿਹੜੀਆਂ ਕੀਤੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆ ਅਗਲੇ ਵਾਲੇ ਪਾਸੇ ਕੁਛ ਕੁ ਫੋਨਾਂ ਵਾਲੀਆਂ ਦੁਕਾਨਾਂ ਵੀ ਜਿਹੜੀਆਂ ਹੈਗੀਆਂ ਨੇ ਨਾ, ਫੋਨਾਂ ਵਾਲੀਆਂ ਦੁਕਾਨਾਂ ਦੇਖਦੇ ਹਾਂ ਆਪਾਂ। ਫੋਨਾਂ ਵਾਲੀਆਂ ਦੁਕਾਨਾਂ ਵੀ ਨੇ ਅਗਲੇ ਵਾਲੇ ਪਾਸੇ ਕੁਛ ਜਾ ਕੇ। ਇਧਰ ਆਈਫੋਨ ਵਾਲੀਆਂ ਦੁਕਾਨਾਂ ਹੋ ਗਈਆਂ ਜਿਵੇਂ ਨਾ, ਐਵੇਂ ਦੀਆਂ ਦੁਕਾਨਾਂ ਨੇ ਇੱਥੇ। ਆਹ ਜਿਵੇਂ ਆਹ ਆ ਗਈ ਸਾਹਮਣੇ ਹਨਾ, ਸੈਮਸੰਗ ਦਾ ਬੋਰਡ ਲੱਗਿਆ ਹੋਇਆ। ਫੋਨਾਂ ਵਾਲੀਆਂ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਹੈਗੀਆਂ ਨੇ ਨਾਭੇ ਸ਼ਹਿਰ ਦੀ ਮਾਰਕੀਟ ਦੇ ਵਿੱਚ। ਲਓ ਜੀ, ਆਪਾਂ ਦੂਸਰੇ ਪਾਸੇ ਆ ਗਏ ਨਾਭੇ ਦੇ ਪੈਦਲ ਤੁਰ ਕੇ। ਤੇ ਇੱਥੇ ਵੀ ਆ ਕੁਝ ਹੋਟਲ ਵੀ ਹੈਗੇ ਨੇ ਹਨਾ, ਫਾਸਟ ਫੂਡ ਵਾਲੀਆਂ ਦੁਕਾਨਾਂ ਵੀ ਹੈਗੀਆਂ ਨੇ। ਆਹ ਕੁਝ ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇਹ ਮਾਰਕੀਟ 'ਚ ਨੇ, ਜੁੱਤੀ ਵਾਲੀਆਂ ਦੇਖੋ। ਸ਼ਾਮ ਦੇ ਟਾਈਮ ਬਹੁਤ ਰਸ਼ ਰਹਿੰਦਾ ਮਾਰਕੀਟ ਦੇ ਵਿੱਚ। ਆ ਸਾਹਮਣੇ ਬੁੱਕ ਸ਼ਾਪ ਆ ਗਈ ਹੈ ਨਾ, ਐਵੇਂ ਦੀਆਂ ਦੁਕਾਨਾਂ ਵੀ ਸਾਰੀਆਂ ਹੈਗੀਆਂ ਨੇ ਇੱਥੇ ਬੁੱਕਸ ਵਾਲੀਆਂ। ਲਓ ਜੀ, ਕੁਛ ਕੁ ਸੂਟਾਂ ਵਾਲੀਆਂ ਦੁਕਾਨਾਂ ਇੱਥੇ ਦੇਖ ਸਕਦੇ ਹੋ। ਇੱਕ ਵੀਡੀਓ ਆਪਾਂ ਸਪੈਸ਼ਲ ਅਪਲੋਡ ਕੀਤੀ ਹੋਈ ਹੈ ਨਾਭੇ ਸ਼ਹਿਰ ਦੀ, ਜਿਹਦੇ 'ਚ ਸਾਰੇ ਗੇਟ ਜਿਹੜੇ ਦਿਖਾਏ ਹੋਏ ਨੇ ਉਹ ਤੁਸੀਂ ਦੇਖ ਸਕਦੇ ਹੋ, ਜਿਵੇਂ ਪਟਿਆਲਾ ਗੇਟ ਹੈ ਨਾ, ਤੇ ਆਪਣਾ ਬੌੜਾਂ ਗੇਟ, ਦੁਲੱਦੀ ਗੇਟ, ਮਹਿਸ ਗੇਟ, ਇਹ ਸਾਰੇ ਗੇਟ ਆਪਾਂ ਦਿਖਾਏ ਸੀਗੇ ਉਹ ਵੀਡੀਓ ਦੇ ਵਿੱਚ। ਉਹ ਅਲੱਗ ਤੋਂ ਸੈਪਰੇਟ ਵੀਡੀਓ ਆਪਣੇ ਚੈਨਲ ਤੇ ਹੈਗੀ ਹੈ, ਬਾਕੀ ਮੈਂ ਡਿਸਕ੍ਰਿਪਸ਼ਨ 'ਚ ਲਿੰਕ ਵੀ ਜਿਹੜਾ ਦੇ ਦੂੰਗਾ। ਤੇ ਇੱਥੇ ਵੀ ਕੁਛ ਕੁ ਦੁਕਾਨਾਂ ਆ ਗਈਆਂ, ਜਿਵੇਂ ਨਾ ਸਟੂਡੀਓ ਵਾਲੀਆਂ ਹੋ ਗਈਆਂ। ਲਓ ਜੀ, ਤਕਰੀਬਨ ਤਕਰੀਬਨ ਇਹ ਸਾਰੀ ਮਾਰਕੀਟ ਆਪਾਂ ਐਕਸਪਲੋਰ ਜਿਹੜੀ ਕਰ ਲਈ। ਆਹ ਸਕੂਲ ਆ ਗਿਆ ਇੱਥੇ, ਸਰਕਾਰੀ ਸਕੂਲ। ਤੇ ਆ ਇੱਥੇ ਨਾਲ ਨਾਲ ਜਿਵੇਂ ਦੇਖ ਸਕਦੇ ਹੋ ਖਾਣ ਪੀਣ ਵਾਲੀਆਂ ਦੁਕਾਨਾਂ ਸਾਰੀਆਂ ਲੱਗੀਆਂ ਹੋਈਆਂ ਨੇ। ਲਓ ਜੀ, ਫਾਸਟ ਫੂਡ ਵਾਲੀਆਂ ਦੁਕਾਨਾਂ ਆ ਗਈਆਂ ਜਿਵੇਂ ਨਾ, ਦੇਖ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਦੀ ਇਹ ਮਾਰਕੀਟ ਹੈ ਸਾਰੀ ਸ਼ਹਿਰ ਨਾਭੇ ਦੀ ਹੈ ਨਾ। ਸਬਜ਼ੀਆਂ ਵਾਲੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ।
ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਨਾਭੇ ਸ਼ਹਿਰ ਦਾ ਬਾਜ਼ਾਰ। ਇਸ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਵਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।